ਦੋਸਤੋ, ਪਿਆਰ ਸਹਿਤ ਗੁਰੂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜੀ ਜਗ੍ਹਾ ਅਸੀਂ ਜਾ ਰਹੇ ਹਾਂ, ਇਹ ਜਗ੍ਹਾ ਹੈਗੀ ਆ ਦਾਰਾਪੁਰ ਤੋਂ ਤਲਵੰਡੀ ਭਾਈ। ਇੱਥੇ ਪੁਲੀ ਆਊਗੀ, ਜਿੱਥੇ ਉਹ ਬਲੈਰੋ ਗੱਡੀ ਜਾ ਰਹੀ ਆ, ਉੱਥੇ ਇੱਕ ਪੁਲੀ ਹੈ। ਹੁਣ ਤਾਂ ਇਹ ਹਾਈਵੇ ਬਣ ਗਿਆ ਤੇ ਹੁਣ ਵੀ ਜੰਪ ਬਹੁਤ ਆਊਗਾ। ਦੇਖ, ਆਹ ਦੇਖ। ਕਈ ਵਾਰ ਕੀ ਹੁੰਦਾ ਦੋਸਤੋ, ਛੋਟੀ ਜਿਹੀ ਇੱਕ ਗਲਤੀ ਜਿਹੜੀ ਆਪਾਂ ਕਹਿੰਦੇ ਨਾ ਡਰਾਈਵਰੀ ਡਰਾਈਵਿੰਗ ਦੇ ਨਿਯਮ ਜਿਹੜੇ ਹੁੰਦੇ ਆ, ਤੁਹਾਡੀ ਨਿਗਾਹ, ਸਰੀਰਕ ਫਿਟਨੈਸ ਜਿਹੜੀ ਉਹ ਜ਼ਰੂਰੀ ਆ। ਉਹ ਕਿਉਂ ਹੁੰਦੀ ਆ? ਉਹਦਾ ਕੋਈ ਕਾਰਨ ਹੁੰਦਾ। ਇੱਥੇ ਪਿੰਡ ਫਿਰੋਜ਼ਸ਼ਾਹ ਦੇ ਨੰਬਰਦਾਰ ਸੀ ਸ਼ਾਇਦ ਉਹ, ਉਹਨਾਂ ਦੀ ਇੱਕ ਲੱਤ ਕੱਟੀ ਹੋਈ ਸੀ ਤੇ ਉਹਨਾਂ ਦੇ ਇੱਕ ਲੱਤ ਜਿਹੜੀ ਆ ਬਣਾਉਟੀ ਆਰਟੀਫਿਸ਼ੀਅਲ ਲੱਗੀ ਹੋਈ ਸੀ। ਤੇ ਉਦੋਂ ਇਹ ਰੋਡ ਜਿਹੜੀ ਹੈ ਅੰਡਰ ਕੰਸਟਰਕਸ਼ਨ ਸੀ, ਬਣਦੀ ਸੀ। ਇਸੇ ਉਖਲੀ ਤੇ ਆ ਕੇ ਉਹਨਾਂ ਦੀ ਜੀਪ ਆ ਜਿਹੜੀ ਉਹ ਮੋਗੇ ਤੋਂ ਦਵਾਈ ਲੈ ਕੇ ਵਾਪਸ ਜਾ ਰਹੇ ਸੀ, ਜੀਪ ਆਪ ਚਲਾ ਰਹੇ ਸੀ ਉਹ। ਤੇ ਜਿਵੇਂ ਕਹਿੰਦੇ ਆ ਵੀ ਹੋਣੀ ਹੈ ਜਿਹੜੀ ਉਹ ਜਿਹੜੀ ਜਿੱਥੇ ਜਗ੍ਹਾ ਤੇ ਬੰਦਾ ਮੁਕੱਰਰ ਹੁੰਦਾ, ਬੰਦਾ ਆਪ ਚੱਲ ਕੇ ਜਾਂਦਾ। ਤੇ ਉਹਦੇ ਨਾਲ ਉਹਨਾਂ ਦੇ ਪਿੰਡ ਦਾ ਇੱਕ ਚੌਕੀਦਾਰ ਜਿਹੜਾ ਕਿ ਬਾਹਰ ਖੜਾ ਸੀ ਪਿੰਡ ਦੇ, ਤੇ ਉਹ ਵੀ ਨਾਲ ਉਹਨੇ ਬਿਠਾ ਲਿਆ ਵੀ ਆ ਜਾ ਚੱਲੀਏ ਯਾਰ, ਜਿਵੇਂ ਆਪਾਂ ਆਮ ਤੌਰ ਤੇ ਪਿੰਡਾਂ 'ਚ ਹੁੰਦਾ ਵੀ ਆ ਜਾ ਮੁੜੇ ਆਉਣੇ ਯਾਰ ਮੈਂ ਇਕੱਲਾ, ਤੇ ਮੇਰੇ ਨਾਲ ਚੱਲਦਾ ਰਹੇ। ਉਹ ਭਵਨ ਕੀ ਹੋਇਆ ਨਾ, ਜਦੋਂ ਵਨ ਵੇ ਸੀਗਾ ਇਹ, ਤੇ ਫਰੀਦਕੋਟ ਵਾਲੇ ਪਾਸਿਓਂ ਇੱਕ ਦਾਦੀ ਪੋਤਾ ਬੱਚਾ ਸੀ ਛੋਟੀ ਜਿਹੀ ਉਮਰ ਦਾ, ਬੱਚਾ ਤਾਂ ਨਹੀਂ ਕਹਿ ਸਕਦਾ, ਚਲੋ ਸਤਾਰਾਂ ਅਠਾਰਾਂ ਸਾਲ ਦਾ ਬੱਚਾ ਸੀ, ਉਹ ਗੱਡੀ ਚਲਾ ਰਿਹਾ ਸੀ। ਤੇ ਜਦੋਂ ਇਧਰੋਂ ਜਦੋਂ ਜੀਪ ਉਖਲੀ ਦੇ ਵਿੱਚ ਵੱਜੀ ਨਾ, ਉਹ ਇੰਨੀ ਜ਼ੋਰ ਨਾਲ ਭਾਉਣੇ ਵੱਜੀ।
ਠੀਕ ਹੈ ਜੀ।
ਇਹ ਮੇਰਾ ਭਤੀਜਾ ਭਵਨ।
ਸਤਿ ਸ੍ਰੀ ਅਕਾਲ ਜੀ।
ਹਾਂ, ਤੇ ਇਹ ਇਹਨਾਂ ਨੂੰ ਤੁਸੀਂ ਜਾਣਦੇ ਹੀ ਹੋ, ਲਵ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਪਹਿਲਾਂ ਵੀ ਮੇਰੀ ਵੀਡੀਓ 'ਚ। ਇਹ ਨਵੇਂ ਬੱਚੇ ਆ, ਇਹ ਹੋਏ ਹੈੱਡ ਕਾਂਸਟੇਬਲ ਆ, ਇਹ ਮੁੰਡਾ ਸੀਨੀਅਰ ਕਾਂਸਟੇਬਲ ਆ। ਇਹ ਫਿਰ ਕਈ ਵਾਰੀ ਕੋਈ ਸਵਾਲ ਜਵਾਬ ਜਦੋਂ ਸੱਟ ਹੁੰਦੇ ਡਿਸਕਸ ਕਰ ਲੈਂਦੇ ਰਸਤੇ ਜਾਂਦੇ, ਇਹਨਾਂ ਦੇ ਕੰਮ ਆਉਣ ਵਾਲੀਆਂ ਚੀਜ਼ਾਂ। ਕੱਲ੍ਹ ਨੂੰ ਇਹਨਾਂ ਨੇ ਥਾਣਿਆਂ 'ਚ ਡਿਊਟੀ ਕਰਨੀ ਹੈ, ਵੱਡਿਆਂ ਅਹੁਦਿਆਂ ਤੇ ਪਹੁੰਚਣ, ਮੈਂ ਤਾਂ ਅਰਦਾਸ ਕਰਦਾ ਏ ਇਹ ਮੇਰੇ ਝੰਡੇ ਹੋਏ ਵਧੀਆ ਹੀ ਡਿਊਟੀ ਕਰਨਗੇ, ਇੰਨਾ ਤਾਂ ਮੈਨੂੰ ਮਾਣ ਹੈ। ਤੇ ਉਹ ਜਦੋਂ ਜੰਪ ਹੋਇਆ ਜੀਪ ਦਾ ਤੇ ਉਹਦੀ ਲੱਤ ਸੀ ਨਾ ਜਿਹੜੀ ਉਹ ਨਿਕਲ ਗਈ, ਮਤਲਬ ਪੱਟ ਦੇ ਕੋਲੋਂ ਲੱਤ ਕੱਟੀ ਹੋਈ ਸੀ ਤੇ ਥੱਲੇ ਆਰਟੀਫਿਸ਼ੀਅਲ ਲੱਤ ਸੀਗੀ, ਜਦੋਂ ਉਖਲੀ ਵੱਜੀ ਤੇ ਲੱਤ ਨਿਕਲ ਗਈ।
ਅੱਛਾ।
ਹੁਣ ਇੱਕ ਲੱਤ ਦੇ ਨਾਲ ਉਹ ਰੇਸ ਨੱਪੀ ਹੋਈ ਸੀ, ਜਦੋਂ ਲੱਤ ਨਿਕਲ ਗਈ ਤੇ ਉਹ ਹਰਫਲ ਗਿਆ।
ਬ੍ਰੇਕਾਂ ਤੇ ਲੱਗਣੇ ਸੀ ਗੱਡੀ ਨੇ ਫਿਰ। ਤੇ ਜਦੋਂ ਗੱਡੀ ਜੰਪ ਕੀਤੀ, ਉਧਰੋਂ ਲੱਤ ਨਿਕਲ ਗਈ, ਗੱਡੀ ਆਊਟ ਆਫ ਕੰਟਰੋਲ ਹੋ ਗਈ। ਜਦੋਂ ਅੱਧੀ ਲੱਤ ਨਾਲ ਬੰਦਾ ਕੀ ਕਰੂਗਾ? ਉਹ ਗੱਡੀ ਇੰਨਾ ਜੰਪ ਕਰ ਗਈ ਵੀ ਜਿਹੜੀ ਅੱਗੋਂ ਦਾਦੀ ਪੋਤਾ ਕਾਰ ਤੇ ਆਉਂਦੇ ਸੀ, ਸਿੱਧੀ ਜੀਪ ਕਾਰ ਦੇ ਉੱਤੇ ਆ ਕੇ ਡਿੱਗ ਪਈ। ਮਤਲਬ ਸੱਤ ਅੱਠ ਫੁੱਟ ਗੱਡੀ ਉੱਪਰ ਜੰਪ ਕੀਤੀ ਤੇ ਕਾਰ ਦੇ ਉੱਤੇ ਜਾ ਕੇ ਡਿੱਗੀ ਤੇ ਦੋਨੇ ਹੀ ਉਹ ਮੌਕੇ ਤੇ ਹੀ ਉਹਨਾਂ ਦੀ ਡੈਥ ਹੋਈ, ਦੋਨੇ ਹੀ ਇਹ ਮਾਰੇ ਗਏ। ਇਹ ਆਪ ਵੀ ਜਿਹੜੇ ਡਰਾਈਵ ਕਰਦੇ ਸੀ ਫਿਰੋਜ਼ਸ਼ਾਹ ਵਾਲੇ ਨੰਬਰਦਾਰ ਸਾਹਿਬ ਸੀ ਸ਼ਾਇਦ ਪਿੰਡ ਦੇ ਉਹ, ਤੇ ਉਹਨਾਂ ਦੇ ਨਾਲ ਜਿਹੜਾ ਬਜ਼ੁਰਗ। ਇੱਕ ਛੋਟੀ ਜਿਹੀ ਲਾਪਰਵਾਹੀ ਨੇ ਪੰਜ ਜਾਨਾਂ ਲਈਆਂ। ਜਿਹੜੇ ਉਹਨਾਂ ਦੇ ਮਗਰ ਆ ਰਹੇ ਸੀ, ਉਹ ਉਹਨਾਂ ਦੀ ਗੱਡੀ 'ਚ ਵੱਜੇ। ਤੇ ਮੈਂ ਥਾਣੇ ਸੀ ਜਦੋਂ ਸਾਨੂੰ ਪਤਾ ਲੱਗਿਆ, ਜਦੋਂ ਅਸੀਂ ਉੱਥੇ ਆਏ ਤੇ ਜੀਪ ਦਾ ਜਿਹੜੀ ਛੋਟੀ ਬਾਡੀ ਦੀ ਜੀਪ ਹੁੰਦੀ ਉਹ ਸੀ। ਉਹ ਹੁਣ ਆਪਾਂ ਪਿੰਡਾਂ 'ਚ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਉਵੇਂ ਲਈ ਫਿਰਦੇ, ਕੋਈ ਰਜਿਸਟਰਡ ਨਹੀਂ ਹੈਗੀਆਂ, ਕੁਛ ਨਹੀਂ। ਡੈਥ ਹੋਣੀ ਕਰਕੇ ਖਹਿੜੇ ਨਹੀਂ ਤਾਂ ਖਹਿੜਾ ਨਹੀਂ ਛੁੱਟਣਾ ਸੀਗਾ। ਜੇ ਕਿਤੇ ਜਿਉਂਦੇ ਰਹਿ ਜਾਂਦੇ ਤੇ ਕਤਲ ਕਤਲ ਵਰਗਾ ਮੁਕੱਦਮਾ ਹੋ ਜਾਣਾ ਸੀ, ਕਿਉਂਕਿ ਗੱਡੀ ਵੀ ਅਨਰਜਿਸਟਰਡ ਤੇ ਬੰਦਾ ਵੀ ਅਨਫਿਟ। ਡਰਾਈਵਿੰਗ ਲਾਇਸੈਂਸ ਜਾਰੀ ਕਿਵੇਂ ਹੋਇਆ, ਇਹ ਇਹ ਵੀ ਇੱਕ ਸਵਾਲ ਹੈ। ਹੋ ਸਕਦਾ ਚਲੋ ਡਰਾਈਵਿੰਗ ਲਾਇਸੈਂਸ ਦਾ ਤਾਂ ਆਪਾਂ ਇਹ ਅੰਦਾਜ਼ਾ ਲਾ ਸਕਦੇ ਹਾਂ ਵੀ ਉਦੋਂ ਉਹ ਤੰਦਰੁਸਤ ਹੋਣਗੇ ਜਦੋਂ ਲਾਇਸੈਂਸ ਉਹਨਾਂ ਨੂੰ ਇਸ਼ੂ ਹੋਇਆ ਹੋਊਗਾ। ਹੋ ਸਕਦਾ ਹਾਦਸਾ ਬਾਅਦ ਚ ਵਾਪਰਿਆ ਹੋਵੇ, ਪਰ ਲਾਇਸੈਂਸ ਦੀ ਵੀ ਜਿਹੜੀ ਆਪਾਂ ਹੈਵੀ ਲਾਈਟ ਜਦੋਂ ਇਹ ਕਰਦੇ ਹਾਂ, ਉਦੋਂ ਫਿਟਨੈਸ ਫਿਟਨੈਸ ਟੈਸਟ ਹੁੰਦਾ, ਨਿਗਾਹ ਦਾ ਵੀ ਹੁੰਦਾ, ਮੈਡੀਕਲ ਹੁੰਦਾ। ਸੋ ਦੋਸਤੋ, ਇਹ ਲਾਪਰਵਾਹੀਆਂ ਜਿਹੜੀਆਂ ਛੋਟੀਆਂ ਛੋਟੀਆਂ ਹੁੰਦੀਆਂ ਤੇ ਕਈ ਵਾਰੀ ਨੁਕਸਾਨ ਬਹੁਤ ਵੱਡੇ ਕਰ ਜਾਂਦੀਆਂ। ਚਲੋ ਅਸੀਂ ਤਾਂ ਜਿਹੜਾ ਸਾਡਾ ਫਰਜ਼ ਬਣਦਾ ਸੀ, ਅਸੀਂ ਤਾਂ ਉਹ ਕਾਰਵਾਈਆਂ ਕਰਤੀਆਂ, ਪਰ ਕਈ ਵਾਰੀ ਘਟਨਾ ਜਦੋਂ ਵੀ ਇੱਥੋਂ ਦੀ ਲੰਘੀਦਾ ਤੇ ਉਹ ਘਟਨਾ ਉਸੇ ਵੇਲੇ ਦਿਮਾਗ ਦੇ ਵਿੱਚ ਆ ਜਾਂਦੀ ਆ ਵੀ ਇੱਕ ਅਨਫਿਟ ਬੰਦੇ ਦੀ ਡਰਾਈਵਰੀ ਨੇ ਤਿੰਨ ਮੌਤਾਂ ਨਾਲ ਹੋਰ ਹੋ ਗਈਆਂ, ਤਿੰਨ ਬੰਦਿਆਂ ਦੀ ਜਾਨ ਹੋਰ ਚਲੀ ਗਈ। ਇਹ ਗੱਲਾਂ ਦਾ ਖਿਆਲ ਰੱਖਿਆ ਕਰੋ, ਕਿਉਂਕਿ ਸੜਕੀ ਜਿਹੜੇ ਨਿਯਮ ਹੈ ਉਹ ਜਿਹੜੇ ਹੈਗੇ ਆ ਉਹ ਸਾਰਿਆਂ ਲਈ ਅਹਿਮ ਹੈ। ਹੁਣ ਮੁੰਡੇ ਆ, ਇਹਨਾਂ ਦੇ ਸੀਟ ਬੈਲਟਾਂ ਲਵਾਈਆਂ ਹੋਈਆਂ, ਇਸੇ ਕਰਕੇ ਮੈਂ ਉਦੋਂ ਇੱਕ ਵੀਡੀਓ ਬਣਾਈ ਸੀ। ਚਲੋ ਅਸੀਂ ਪਿੱਛੇ ਬੈਠੇ ਆ, ਅਸੀਂ ਤਾਂ ਗੱਡੀ ਵੀ ਅੱਸੀ ਤੋਂ ਵੱਧ ਨਹੀਂ ਚਲਾਉਂਦੇ ਤੇ ਸੀਟ ਬੈਲਟ ਬਹੁਤ ਜ਼ਰੂਰੀ ਆ। ਤੁਹਾਨੂੰ ਵੀਡੀਓ ਕਿਵੇਂ ਲੱਗੀ ਦੋਸਤੋ, ਇਹਨੂੰ ਲਾਈਕ ਅਤੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਜੋ ਜਿਹੜੇ ਵੀ ਵੀਰ ਇਸ ਵੀਡੀਓ ਨੂੰ ਸੁਣਨਗੇ। ਇਹ ਚੀਜ਼ਾਂ ਗਾ ਅਵੇਅਰ ਕਰਦੀਆਂ ਇਸੇ ਕਰਕੇ ਕਿਉਂਕਿ ਸਾਡੇ ਨੌਕਰੀ ਦੇ ਤਜਰਬੇ ਹੁੰਦੇ ਆ, ਘਟਨਾਵਾਂ ਸਾਡੀ ਜ਼ਿੰਦਗੀ ਦਾ ਇੱਕ ਹਿੱਸਾ ਹੁੰਦੀਆਂ। ਘਟਨਾ ਬੇਸ਼ੱਕ ਇਹ ਦੋ ਹਜ਼ਾਰ ਬਾਰਾਂ ਦੀ ਹੈ, ਬਾਰਾਂ ਕਿ ਤੇਰਾਂ ਦੀ ਹੈ, ਅੱਜ ਇਹ ਘਟਨਾ ਨੂੰ ਵੀ ਚੌਦਾਂ ਸਾਲ ਹੋ ਗਏ। ਤੇ ਮੇਰੇ ਤਾਂ ਪਰਮਾਤਮਾ ਵੱਲੋਂ ਦਿਮਾਗ ਦੇ ਵਿੱਚ ਜਿਹੜੀ ਚੀਜ਼ ਮੇਰੇ ਹੱਥਾਂ ਵਿੱਚ ਦੀ ਲੰਘ ਗਈ, ਭਲਾ ਮੈਨੂੰ ਕੋਈ ਪੱਚੀ ਸਾਲਾਂ ਬਾਅਦ ਵੀ ਪੁੱਛ ਲੇ, ਮੇਰੇ ਉਹ ਦਿਮਾਗ 'ਚ ਫੀਡ ਹੀ ਹੈ। ਇਹ ਤਕਰੀਬਨ ਮੇਰੇ ਨਹੀਂ, ਸਾਡੇ ਪੁਲਿਸ ਅਫਸਰਾਂ ਦਾ ਦਿਮਾਗ ਤਕਰੀਬਨ ਇਸ ਤਰ੍ਹਾਂ ਦਾ ਹੁੰਦਾ, ਉਹਨਾਂ ਨੂੰ ਘਟਨਾਵਾਂ ਹੂ ਬਹੂ ਯਾਦ ਹੁੰਦੀਆਂ। ਉਹਦਾ ਕਾਰਨ ਇਹ ਹੁੰਦਾ ਵੀ ਉਹ ਪ੍ਰੈਕਟੀਕਲ ਆਪ ਆਪਦੇ ਹੱਥਾਂ 'ਚ ਤਫਤੀਸ਼ ਕੀਤੀ ਹੁੰਦੀ ਹੈ।
ਤੇ ਆਪਦੇ ਹੱਥਾਂ ਵਿੱਚ ਦੀ ਉਹ ਸਾਰੇ ਕਾਗਜ਼ ਪੱਤਰ ਲੰਘੇ ਹੁੰਦੇ ਆ ਤੇ ਫੈਸਲਾ ਹੋਣ ਤੱਕ, ਕਿਉਂਕਿ ਐਕਸੀਡੈਂਟ ਦੇ ਵਿੱਚ ਕਿਸੇ ਦੀ ਕੋਈ ਨਿੱਜੀ ਦੁਸ਼ਮਣੀ ਨਹੀਂ ਹੁੰਦੀ, ਕਿਸੇ ਦਾ ਕੋਈ ਕਸੂਰ ਨਹੀਂ ਹੁੰਦਾ। ਬੰਦਾ ਆਪਣੀ ਮੰਜ਼ਿਲ ਵੱਲ ਜਾ ਰਿਹਾ, ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ ਵੀ ਰਸਤੇ ਦੇ ਵਿੱਚ ਮੇਰੇ ਮੇਰੀ ਗੱਡੀ ਦੇ ਨਾਲ ਕੋਈ ਟਕਰਾ ਕੇ ਹਾਦਸਾ ਵਾਪਰੇ ਤੇ ਮੇਰੇ ਲਈ ਸਿਰਦਰਦੀ ਪੈਦਾ ਹੋਵੇ। ਤੇ ਇਹ ਹਾਈਵੇ ਜਿਹੜਾ ਹੈਗਾ ਇੱਥੇ ਇਹ ਤੇ ਐਕਸੀਡੈਂਟ ਹੁੰਦੇ ਵੀ ਬਹੁਤ ਜ਼ਿਆਦਾ, ਤੇ ਇੱਥੇ ਸੰਭਲ ਕੇ ਚੱਲਿਆ ਕਰੋ, ਜ਼ਿੰਦਗੀ ਬੜੀ ਕੀਮਤੀ ਆ। ਜਿਵੇਂ ਕਹਿੰਦੇ ਵੀ ਕਾਹਲੀ ਨਾਲੋਂ ਦੇਰੀ ਚੰਗੀ ਆ। Slow driving is very safe, ਇਹੀ ਆਪਾਂ ਨਾਰਾ ਮੋਟੋ ਦਿੰਨੇ ਆ। ਤੇ ਇਸ ਕਰਕੇ ਜਿਹੜੀ ਡਰਾਈਵਿੰਗ ਦੇ ਨਿਯਮ ਹੈ, ਇਹਨਾਂ ਦੀ ਪਾਲਣਾ ਕਰਿਆ ਕਰੋ। ਬੰਦਾ ਜਿਹੜਾ ਪਾਲਣਾ ਕਰਦਾ, ਆਪ ਬਚਾਅ ਆਪਣਾ ਕਰੋ ਤੇ ਕਦੇ ਛੇਤੀ ਕੀਤੇ ਉਹ ਧੋਖਾ ਨਹੀਂ ਖਾਂਦਾ। ਜਿਹੜੀ ਲਾਪਰਵਾਹੀ ਹੈ, ਉਹੀ ਇਹ ਨਤੀਜੇ ਕੱਢਦੀ ਹੈ। ਤੇ ਚੰਗੀ ਲੱਗੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਫਿਰ ਕੋਈ ਹੋਰ ਘਟਨਾ ਤੁਹਾਡੇ ਨਾਲ ਜ਼ਿਕਰ ਕਰਾਂਗੇ। ਇੱਕ ਆਈਏਐਸ ਅਫਸਰ ਦਾ ਪਰਿਵਾਰ ਜੋਗੇ ਵਾਲੇ ਦੇ ਕੋਲੇ ਇੱਕ ਬੱਸ ਦੇ ਵਿੱਚ ਵੱਜ ਕੇ, ਸਵੇਰ ਦਾ ਟਾਈਮ ਸੀ, ਉਹਨਾਂ ਦੀ ਕਾਰ ਜਿਹੜੀ ਸੀ ਬੱਸ ਦੇ ਥੱਲੇ ਹੀ ਅੱਖ ਲੱਗ ਗਈ ਕਿਤੇ ਉਹਨਾਂ ਦੀ। ਹੁਣ ਆਮ ਬੰਦੇ ਦਾ ਤੇ ਅਫਸਰ ਦੀ ਸੋਚਣੀ ਦਾ ਕੀ ਫਰਕ ਹੁੰਦਾ? ਉਹਨਾਂ ਨੇ ਡਰਾਈਵਰ ਨੂੰ ਮਾਫ ਕੀਤਾ, ਹਾਲਾਂਕਿ ਉਹਨਾਂ ਦੇ ਮਾਂ-ਬਾਪ ਦੀ ਮੌਤ ਹੋਈ ਸੀ। ਉਹਨਾਂ ਦੇ ਭੂਆ ਜੀ ਸੀ, ਇੱਕ ਗਾਂਹ ਹੋਰ ਰਿਸ਼ਤੇਦਾਰੀ ਚੋਂ ਕਰੀਬੀ ਰਿਸ਼ਤੇਦਾਰ ਸਨ ਉਹਨਾਂ ਦੇ ਚਾਰ ਪੰਜ, ਤੇ ਉਹਨਾਂ ਨੇ ਡਰਾਈਵਰ, ਪੀਆਰਟੀਸੀ ਡਿਪੂ ਦੀ ਬੱਸ ਸੀਗੀ, ਉਹਨਾਂ ਨੇ ਡਰਾਈਵਰ ਨੂੰ ਕਹਿੰਦੇ ਵੀ ਜਾਓ, ਸਾਡਾ ਤੁਹਾਡੇ ਨਾਲ ਕਿਹੜਾ ਕੋਈ ਸੀਗਾ, ਤੁਸੀਂ ਸਾਨੂੰ ਨਹੀਂ ਜਾਣਦੇ, ਅਸੀਂ ਤੁਹਾਨੂੰ ਨਹੀਂ ਜਾਣਦੇ। ਉੱਥੇ ਕਲੈਸ਼ ਨਹੀਂ ਹੋਣਾ ਚਾਹੀਦਾ। ਕਈ ਵਾਰੀ ਉਹ ਵੀ ਚੀਜ਼ਾਂ ਬਹੁਤ ਨੁਕਸਾਨ ਕਰ ਜਾਂਦੀਆਂ। ਅਗਲੀ ਵੀਡੀਓ 'ਚ ਇਹ ਜ਼ਿਕਰ ਕਰਾਂਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਡੇ ਸਾਰਿਆਂ ਵੱਲੋਂ ਤੁਹਾਨੂੰ। ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ, ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ, ਤੁਹਾਡੇ ਪਰਿਵਾਰਾਂ ਨੂੰ ਖੁਸ਼ ਰੱਖੇ, ਤੁਹਾਡੇ ਪਰਿਵਾਰ ਆਬਾਦ ਰਹਿਣ, ਖੁਸ਼ ਰਹਿਣ। ਮੈਂ ਤਾਂ ਇਹੋ ਕਾਮਨਾ ਕਰਦਾ, ਮੇਰਾ ਪੰਜਾਬ ਆਬਾਦ ਰਹੇ, ਮੇਰਾ ਪੰਜਾਬ ਹੱਸਦਾ ਵਸਦਾ ਖੁਸ਼ਹਾਲ ਬਣੇ। ਉਹਦੇ ਵਿੱਚ ਸਾਡੀ ਵੀ ਜ਼ਿੰਮੇਵਾਰੀ ਆ। ਹਰ ਖੇਤਰ 'ਚ ਹਰ ਬੰਦੇ ਦੀ ਜ਼ਿੰਮੇਵਾਰੀ ਹੁੰਦੀ ਹੈ ਤੇ ਆਪਣੀ ਜ਼ਿੰਮੇਵਾਰੀ ਨੂੰ ਬਾਖੂਬੀ ਨਿਭਾਇਆ ਕਰੋ। ਦਿਓ ਆਗਿਆ, ਸਾਰਿਆਂ ਨੂੰ ਸਲੂਟ, ਸਤਿ ਸ੍ਰੀ ਅਕਾਲ।